ਮਾਰਨਾ ਪਊ, ਮੰਜ਼ਲ ਫੱਕਰ ਦੀ ਪਾਉਣੀ ਹੈ ਬੜੀ ਔਖੀ, ਬਹੁਤ ਔਖਾ ਹੈ ਜੀ। ਆਪਾ ਕੁਰਬਾਨ ਕਰਨਾ ਪੈਂਦਾ ਹੈ, ਹਉਮੈ ਦਾ ਤਿਆਗ ਕਰਨਾ ਪੈਂਦਾ ਹੈ, ਮੈਂ ਮੇਰੀ ਨੂੰ ਖਤਮ ਕਰਨਾ ਪੈਂਦਾ ਹੈ, ਫੇਰ ਕਿਤੇ ਜਾ ਕੇ ਫੱਕਰ ਫਕੀਰ ਬਣਿਆ ਜਾਂਦਾ। ਤੇ ਰਾਜਾ ਸਾਹਿਬ ਗੁਰੂ ਪਿਆਰ ਵਾਲੇ ਉਹ ਅਵਸਥਾ ਦੇ ਮਾਲਕ ਬਣ ਗਏ। ਉਹ ਤੇ ਅਕਾਲ ਪੁਰਖ ਦਾ ਨਾਮ ਜਪਦਿਆਂ ਬੰਦਗੀ ਕਰਦਿਆਂ ਤੂੰ ਤੂੰ ਕਰਤਾ ਤੂੰ ਹੁਆ, ਉਸੇ ਤੂੰ ਦਾ ਰੂਪ ਬਣ ਗਏ। ਹੁਣ ਇਹ ਬੰਤੀ ਰਾਜਾ ਸਾਹਿਬ ਨੂੰ ਚੇਤੇ ਕਰਦੀ ਰਹਿੰਦੀ ਹੈ। ਇੱਕ ਦਿਨ ਕਹਿੰਦੇ ਕਲਾ ਵਰਤੀ ਤੇ ਰਾਜਾ ਸਾਹਿਬ ਸਹਿਜੇ ਹੀ ਇਸ ਬੰਤੀ ਦੇ ਘਰ ਦੇ ਦਰਵਾਜ਼ੇ ਤੇ ਆਣ ਕੇ ਦਰਵਾਜ਼ਾ ਖੜਕਾਉਂਦਾ। ਦਰਵਾਜ਼ਾ ਖੜਕਿਆ ਤੇ ਉੱਚੀ ਆਵਾਜ਼ ਬੰਤੀ ਨੇ ਘਰੇ ਅੰਦਰ ਬੈਠੀ ਨੇ ਸੁਣੀ। ਬਾਹਰੋਂ ਆਵਾਜ਼ ਕੀ ਆਈ? ਜੋ ਸਾਖੀਕਾਰ ਨੇ ਲਿਖਿਆ, ਉਹ ਲਿਖਦਾ ਵੀ ਰਾਜਾ ਸਾਹਿਬ ਨੇ ਉੱਚੀ ਆਵਾਜ਼ ਵਿੱਚ ਆਖਿਆ, ਭਾਈ ਸਿੱਖਣੀ ਐ, ਘਰੇ ਐ? ਤੇ ਬੰਤੀ ਨੇ ਰਾਜਾ ਸਾਹਿਬ ਦੀ ਆਵਾਜ਼ ਸੁਣੀ, ਉੱਠ ਕੇ ਭੱਜੀ ਗਈ, ਜਾ ਕੇ ਬੂਹਾ ਖੋਲਿਆ ਤੇ ਸਾਹਮਣੇ ਰਾਜਾ ਸਾਹਿਬ ਦੇ ਦਰਸ਼ਨ ਕੀਤੇ, ਚਰਨਾਂ ਤੇ ਨਮਸਕਾਰ ਕੀਤੀ। ਤੇ ਰਾਜਾ ਸਾਹਿਬ ਆਖਣ ਲੱਗੇ, ਕਹਿੰਦੇ ਅੱਜ ਇੱਕ ਸੇਵਾ ਚਾਹੀਦੀ ਹੈ ਤੁਹਾਡੇ ਕੋਲੋਂ, ਬੰਤੀ ਇਹ ਸੇਵਾ ਕਰੇਂਗੀ? ਇਹਨੇ ਹੱਥ ਜੋੜ ਕੇ ਸੱਤ ਬਚਨ ਆਖਿਆ, ਕਹਿੰਦੇ ਜੀ ਹੁਕਮ ਕਰੋ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਰਾਜਾ ਸਾਹਿਬ ਦੀ ਲੱਤ ਉੱਤੇ ਇੱਕ ਸੱਪ ਨੇ ਡੰਗ ਮਾਰਿਆ ਸੀ। ਉਹ ਜਿੱਥੇ ਡੰਗ ਵੱਜਾ ਸੀ ਉੱਥੇ ਇੱਕ ਛਾਲਾ ਬਣ ਗਿਆ ਸੀ ਤੇ ਰਾਜਾ ਸਾਹਿਬ ਨੇ ਆਪਣੀ ਲੱਤ ਅੱਗੇ ਕਰ ਦਿੱਤੀ। ਗੁਰੂ ਪਿਆਰ ਵਾਲਿਓ, ਪਰਖ ਹੋਣ ਲੱਗੀ ਹੈ। ਹੁਣ ਪਰਖ ਕੀ ਕਰਦੇ ਆ? ਲੱਤ ਅੱਗੇ ਕਰ ਦਿੱਤੀ, ਕਹਿੰਦੇ ਵੀ ਮੇਰੇ ਇਸ ਛਾਲੇ ਤੇ ਖਾਜ ਬੜੀ ਹੋ ਰਹੀ ਹੈ, ਬੰਤੀ ਇਹ ਸੇਵਾ ਕਰ ਸਕਦੀ ਹੈ, ਮੈਨੂੰ ਆਰਾਮ ਮਿਲ ਜਾਏਗਾ ਥੋੜਾ ਜਿਹਾ, ਸੇਵਾ ਕਰ ਦੇ। ਤੇ ਇਸ ਬੰਤੀ ਨੇ ਸੱਤ ਬਚਨ ਆਖਿਆ ਤੇ ਮੁੱਠੀ ਚਾਪੀ ਕਰਨੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਪੋਲੇ ਪੋਲੇ ਜੇ ਹੱਥਾਂ ਨਾਲ ਹੁਣ ਉਸ ਪਿੰਜਣੀ ਨੂੰ, ਰਾਜਾ ਸਾਹਿਬ ਦੀ ਪਿੰਜਣੀ ਨੂੰ ਘੁੱਟਦੀ ਹੈ, ਮਾਲਿਸ਼ ਕਰਦੀ ਹੈ। ਤੇ ਦਸ ਕੁ ਮਿੰਟ ਲੰਘੇ ਤੇ ਇਸ ਬੰਤੀ ਦੇ ਮਨ ਵਿੱਚ ਖਿਆਲ ਆਇਆ, ਕਹਿੰਦੀ ਜਿਸ ਰਾਜੇ ਦੀ ਝਲਕ ਦੇ ਲਈ ਦੁਨੀਆ ਦੀਵਾਨੀ ਹੈ, ਜਿਹਦੇ ਦਰ ਤੇ ਆ ਕੇ ਲੱਖਾਂ ਝੋਲੀਆਂ ਅੱਡਦੇ ਐ, ਅੱਜ ਰਾਜਾ ਤੇਰੇ ਬੂਹੇ ਦੇ ਅੱਗੇ ਆਪ ਆਣ ਕੇ ਖੜਾ, ਸੇਵਾ ਉਹਨੇ ਆਪ ਆਣ ਕੇ ਤੈਨੂੰ ਬਖਸ਼ ਦਿੱਤੀ ਹੈ। ਕਹਿੰਦੀ ਕਿਉਂ ਨਾ ਹੋਵਾਂ, ਮੰਗ ਲਵਾਂ ਅੱਜ। ਅੰਦਰ ਹੀ ਸੋਚਦੀ ਹੈ, ਜ਼ੁਬਾਨ ਤੇ ਨਹੀਂ ਗੱਲ ਲੈ ਕੇ ਆਈ। ਫੇਰ ਗੁਰੂ ਪਿਆਰ ਵਾਲਿਓ, ਗੱਲ ਜ਼ੁਬਾਨ ਤੇ ਆਉਂਦੀ ਆਉਂਦੀ ਰਹਿ ਗਈ, ਪਰ ਆਪਣੇ ਮਨ ਵਿੱਚ ਹੀ ਕਹਿ ਲਈਏ ਧਿਆਨ ਧਰਿਆ ਹੋਇਆ ਹੁਣ ਸੇਵਾ ਵੀ ਕਰ ਰਹੀ ਹੈ ਹੱਥੀਂ ਤੇ ਬੇਨਤੀ ਕਰਦੀ ਹੈ ਰਾਜਾ ਸਾਹਿਬ ਨੂੰ। ਸ਼ਾਇਰ ਕਹਿੰਦਾ, ਰਾਜਾ ਸਾਹਿਬ ਦੇ ਚਰਨਾਂ ਤੇ ਸੀਸ ਰੱਖ ਕੇ ਖੋਲ ਦਿੱਤੀ ਉਹਨੇ ਪੋਟਲੀ ਦੁੱਖ ਵਾਲੀ, ਨਿਤ ਮਰਦੀ ਹਾਂ ਮੋਇਆ ਪੁੱਤ ਯਾਦ ਕਰਕੇ, ਆਵੇ ਸਾਹ ਨਾ ਕਦੇ ਮੈਨੂੰ ਸੁੱਖ ਵਾਲੀ, ਬਿਨਾਂ ਪੁੱਤ ਦੇ ਲੱਗੇ ਨਾ ਜਹਾਨ ਚੰਗਾ, ਰੌਣਕ ਮੁੱਕ ਗਈ ਹੈ ਤਾਈਓ ਇਸ ਮੁੱਖ ਵਾਲੀ, ਕਰਮਾਂ ਮਾਰੀ ਤੇ ਮਿਹਰ ਦੀ ਨਜ਼ਰ ਕਰਕੇ ਕਰਦੇ ਮੈਨੂੰ ਵੀ ਸੁਲੱਖਣੀ ਕੁੱਖ ਵਾਲੀ। ਗੁਰੂ ਪਿਆਰ ਵਾਲਿਓ, ਹੱਥਾਂ ਨਾਲ ਸੇਵਾ ਕਰ ਰਹੀ ਹੈ, ਬੋਲ ਕੇ ਤੇ ਨਹੀਂ ਆਖਦੀ ਪਰ ਅੰਦਰੋਂ ਬੇਨਤੀਆਂ ਕਰ ਰਹੀ ਹੈ। ਰਾਜਿਆ, ਮੈਂ ਸੁਣਿਆ ਦੁਨੀਆ ਗਾਉਂਦੀ ਹੈ, ਜਸ ਮੈਂ ਬਹੁਤ ਸੁਣਿਆ, ਰਾਜਾ ਕਦੇ ਵੀ ਆਸਾਂ ਤੋੜਦਾ ਨਹੀਂ, ਸ਼ਰਧਾ ਧਾਰ ਜੋ ਗਰਜਾ ਸਿਆਂ ਆਉਣ ਦਰ ਤੇ, ਰਾਜਾ ਕਦੇ ਵੀ ਖਾਲੀ ਤੇ ਗੁਰੂ ਪਿਆਰ ਵਾਲਿਓ, ਹੁਣ ਦਸ ਕੁ ਮਿੰਟ ਲੰਘੇ, ਨੈਣਾਂ ਵਿੱਚੋਂ ਅਥਰੂ ਵੀ ਆ ਗਏ ਤੇ ਪੰਦਰਾਂ ਕੁ ਮਿੰਟਾਂ ਬਾਅਦ ਨਾ ਜਿਵੇਂ ਅੰਦਰੋਂ ਬੇਨਤੀਆਂ ਕਰਦੀ ਸੀ, ਇਹਨੂੰ ਅੰਦਰੋਂ ਹੀ ਇੱਕ ਆਵਾਜ਼ ਆਇਆ।
ਮੋੜਦਾ ਨਹੀਂ।
ਇਹ ਕੀ ਸੁਣਦੀ ਹੈ? ਇਹਦੇ ਕੰਨਾਂ ਵਿੱਚ ਇੱਕ ਆਵਾਜ਼ ਪਈ ਵੀ ਬੰਤੀਏ, ਜਿਵੇਂ ਅੱਜ ਤੂੰ ਸਾਧੂਆਂ ਦੀ ਸੇਵਾ ਕਰ ਰਹੀ ਹੈ, ਜਿਵੇਂ ਅੱਜ ਤੂੰ ਨਾਮ ਜਪਣ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ ਸੇਵਾ ਕਰ ਰਹੀ ਹੈ, ਇਸੇ ਤਰ੍ਹਾਂ ਤੇਰੀ ਸੇਵਾ ਕਰਨ ਵਾਲਾ ਵੀ ਜਲਦੀ ਆਵੇਗਾ। ਤੇ ਬੰਤੀ ਨੇ ਕੰਨਾਂ ਵਿੱਚ ਇਹ ਆਵਾਜ਼ ਪਈ, ਇਹਨੇ ਤਾਂ ਉੱਤੇ ਨੂੰ ਮੂੰਹ ਚੱਕਿਆ ਤੇ ਰਾਜਾ ਸਾਹਿਬ ਦੇ ਮੁਖ ਵੱਲ ਵੇਖਣ ਲੱਗੀ ਤੇ ਕੀ ਵੇਖਦੀ ਹੈ ਵੀ ਰਾਜਾ ਸਾਹਿਬ ਤੇ ਮੁਖੋਂ ਕੁਝ ਬੋਲੇ ਨਹੀਂ, ਪਰ ਇਹਦੇ ਅੰਦਰੋਂ ਆਵਾਜ਼ ਆਈ ਤੇ ਫਿਰ ਇਹ ਸੇਵਾ ਵਿੱਚ ਜੁੜ ਗਈ ਤੇ ਇਹਨੂੰ ਨਾ ਭਰੋਸਾ ਜਿਹਾ ਵੱਧ ਗਿਆ। ਕਹਿੰਦੀ ਵੀ ਲੱਗਦਾ ਹੁਣ ਰਾਜਾ ਸਾਹਿਬ ਨੇ ਕਿਰਪਾ ਕਰ ਦੇਣੀ ਹੈ, ਮੇਰੀ ਕੁੱਖ ਨੂੰ ਭਾਗ ਲੱਗ ਜਾਣਾ। ਤੇ ਗੁਰੂ ਪਿਆਰ ਵਾਲਿਓ, ਅੱਧਾ ਘੰਟਾ ਬਤੀਤ ਹੋਇਆ ਤੇ ਰਾਜਾ ਸਾਹਿਬ ਨੇ ਫਿਰ ਆਪਣੇ ਮੁਖ ਚੋਂ ਆਖਿਆ, ਕਹਿੰਦੇ ਬੰਤੀਏ, ਬੜੀ ਦੇਰ ਦੀਆਂ ਅਰਦਾਸਾਂ ਕਰਦੀ ਸੀ, ਤੇਰਾ ਗੁਰਮੇਜ ਹੀ ਤੈਨੂੰ ਵਾਪਸ ਕਰ ਦਈਏ, ਤੇਰਾ ਪਹਿਲਾ ਪੁੱਤ ਹੀ ਤੈਨੂੰ ਵਾਪਸ ਕਰ ਦਈਏ। ਤੇ ਬੰਤੀ ਖੁਸ਼ੀ ਵਿੱਚ ਝੂਮ ਉੱਠੀ, ਆਖਣ ਲੱਗੀ, ਰਾਜਾ ਜੀ, ਇਹਦੇ ਨਾਲੋਂ ਵੱਧ ਚੰਗੀ ਕਿਹੜੀ ਗੱਲ ਹੋਏਗੀ? ਜੱਦਾ ਮੇਰਾ ਪੁੱਤ ਇਸ ਸੰਸਾਰ ਤੋਂ ਗਿਆ, ਧੀਆਂ ਪੰਜ ਮੇਰੇ ਕੋਲ ਨੇ, ਪੱਚੀ ਸਾਲ ਦਾ ਸਮਾਂ ਵੀ ਬਤੀਤ ਹੋ ਗਿਆ, ਉਮਰ ਵੀ ਪਿਛਲੀ ਆ ਗਈ, ਬੁਢਾਪੇ ਦੀ ਦਹਲੀਜ਼ ਤੇ ਕਹਿ ਲਈਏ ਵੀ ਕਦਮ ਰੱਖ ਲਿਆ, ਬੁਢਾਪਾ ਸ਼ੁਰੂ ਹੋ ਗਿਆ। ਰਾਜਾ ਜੀ, ਜੇ ਕਿਰਪਾ ਕਰਦੇ ਹੋ, ਇਹਦੇ ਨਾਲੋਂ ਵੱਧ ਕੇ ਚੰਗੀ ਗੱਲ ਕੀ ਹੋ ਸਕਦੀ ਹੈ? ਰਾਜਾ ਜੀ ਕਹਿਣ ਲੱਗੇ, ਕਹਿੰਦੇ ਕਿਰਪਾ ਤੇ ਹੋ ਜਾਏ, ਪਰ ਇਹ ਕਿਰਪਾ ਮੈਂ ਨਹੀਂ ਕਰਦਾ। ਬੰਤੀ ਆਖਣ ਲੱਗੀ, ਰਾਜਾ ਜੀ, ਤੁਹਾਡੇ ਬਾਰੇ ਤੇ ਲੋਕੀ ਜਸ ਗਾਉਂਦੇ ਆ, ਦੁਨੀਆ ਕਹਿੰਦੀ ਹੈ ਵੀ ਰਾਜੇ ਵਰਗਾ ਹੋਰ ਦੂਜਾ ਇਸ ਜਹਾਨ ਤੇ ਕੋਈ ਨਹੀਂ, ਰਾਜੇ ਤੇ ਰੱਬ ਦੇ ਅੰਦਰ ਕੋਈ ਫਰਕ ਹੀ ਨਹੀਂ। ਰਾਜਾ ਜੀ, ਤੁਸੀਂ ਤੇ ਦਰ ਆਇਆਂ ਦੀਆਂ ਆਸਾਂ ਨਹੀਂ ਤੋੜਦੇ, ਹਰ ਇੱਕ ਦੀਆਂ ਝੋਲੀਆਂ ਭਰ ਕੇ ਭੇਜਦੇ ਹੋ ਤੇ ਇਹ ਕਿਰਪਾ ਵੀ ਤੁਸੀਂ ਕਰਦੇ ਹੋ। ਰਾਜਾ ਸਾਹਿਬ ਕਹਿੰਦੇ, ਨਹੀਂ, ਕਿਰਪਾ ਮੈਂ ਨਹੀਂ ਕਰ ਸਕਦਾ, ਤੈਨੂੰ ਆਪ ਉੱਦਮ ਕਰਨਾ ਪਏਗਾ। ਆਪਾਂ ਵੀ ਅੱਜ ਆਏ ਆ, ਗੁਰੂ ਪਿਆਰ ਵਾਲਿਓ, ਬੜੇ ਰਾਜਾ ਸਾਹਿਬ ਦੇ ਸਥਾਨ ਨੇ, ਮਜਾਰੇ, ਝੰਗੜਾਂ, ਸੁੱਜੋਂ, ਉੱਥੋਂ ਦੀ ਕਮੇਟੀ ਵੀ ਪਹੁੰਚੀ ਹੋਈ ਹੈ। ਸਾਰੇ ਪਾਸੇ ਰਾਜਾ ਸਾਹਿਬ ਦੇ ਅਸਥਾਨ ਬਣੇ ਹੋਏ ਨੇ। ਜਦੋਂ ਵੀ ਉੱਥੇ ਜਾਂਦੇ ਆ, ਹਰ ਕੋਈ ਆਪਣਾ ਆਪਣਾ ਕਹਿ ਲਈਏ ਵੀ ਅਰਦਾਸਾਂ ਉੱਥੇ ਜਾ ਕੇ ਕਰਦੇ ਆ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਨੌਕਰੀ ਮੰਗਦਾ, ਗੁਰੂ ਪਿਆਰ ਵਾਲਿਓ, ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ। ਪਰ ਜਦੋਂ ਬਾਕੀ ਸਾਰੀਆਂ ਚੀਜ਼ਾਂ ਮੰਗਦੇ ਹੋ ਨਾ, ਤੇ ਨਾਲ ਨਾਲ ਬੇਨਤੀ ਕਰਿਆ ਕਰੋ ਵੀ ਰਾਜਾ ਸਾਹਿਬ ਜੀ, ਉੱਦਮ ਵੀ ਦੇ ਦਿਓ। ਉੱਦਮ ਉੱਦਮ ਦੀ ਬੜੀ ਘਾਟ ਹੋ ਗਈ ਅੱਜ ਸਾਡੇ ਵਿੱਚ। ਅੱਜ ਸਾਡੇ ਕੋਲ ਉਦਮ ਨਹੀਂ ਹੈ, ਬਾਣੀ ਪੜ੍ਹਨ ਦਾ ਉਦਮ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਜ਼ਰੂਰ ਕਰ ਲੈਂਦੇ ਆ, ਪਰ ਗੁਰੂ ਪਿਆਰ ਵਾਲਿਓ, ਕਦੇ ਰੁਮਾਲਾ ਸਾਹਿਬ ਚੱਕ ਕੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਵੀ ਸਾਡੇ ਵਿੱਚ ਉਦਮ ਨਹੀਂ ਹੈ। ਗੁਰਦੁਆਰੇ ਆ ਜਾਂਦੇ ਆ, ਲੰਗਰ ਛਕ ਤੇ ਲੈਂਦੇ ਆ, ਪਰ ਲੰਗਰ ਪਕਾਉਣ ਦੇ ਲਈ ਸਾਡੇ ਵਿੱਚ ਉਦਮ ਨਹੀਂ ਹੈ। ਮੰਗਿਆ ਕਰੋ ਵੀ ਉਦਮ ਦੇ ਦਿਓ ਜੀ, ਨਾਮ ਜਪਣ ਦਾ, ਨਾਮ ਜਪਾਉਣ ਦਾ, ਭਲੇ ਦੇ ਕਾਰਜ ਕਰਨ ਦਾ, ਭਲੇ ਦੇ ਕਾਰਜ ਕਰਵਾਉਣ ਦਾ। ਅੱਜ ਰਾਜਾ ਸਾਹਿਬ ਕਹਿੰਦੇ ਆ, ਬੰਤੀਏ ਤੈਨੂੰ ਆਪ ਉਦਮ ਕਰਨਾ ਪਏਗਾ। ਆਖਣ ਲੱਗੀ, ਰਾਜਾ ਜੀ ਕਿਰਪਾ ਕਰੋ। ਕਹਿੰਦੇ ਪੁੱਤ ਦੀ ਦਾਤ ਚਾਹੁੰਦੀ ਹੈ, ਪੁੱਤ ਤੈਨੂੰ ਮੈਂ ਨਹੀਂ ਦੇਣਾ। ਕੀ ਕਹਿੰਦੇ ਆ ਰਾਜਾ ਜੀ? ਉਸ ਵੇਲੇ ਗੁਰੂ ਪਿਆਰ ਵਾਲਿਓ, ਇਸ ਬੰਤੀ ਨੂੰ ਰਾਜਾ ਸਾਹਿਬ ਨੇ ਜੋੜਿਆ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਨਾਲ। ਕਹਿੰਦੇ ਵੀ ਪੁੱਤ ਚਾਹੀਦਾ, ਪੁੱਤ ਤੈਨੂੰ ਮਿਲ ਜਾਏਗਾ, ਪੁੱਤ ਤੈਨੂੰ ਮਿਲ ਜਾਏਗਾ, ਪਰ ਪੁੱਤ ਮਿਲੇਗਾ ਕਿਵੇਂ? ਤੇ ਹੁਣ ਰਾਜਾ ਸਾਹਿਬ ਬਚਨ ਕਰਦੇ ਆ, ਕਹਿੰਦੇ ਨਾਮ ਦਾ ਖਜ਼ਾਨਾ ਬਾਣੀ ਸੁੱਖਾਂ ਤਾਈਂ ਵੰਡਦੀ, ਦੁੱਖ ਅਤੇ ਰੋਗ ਛਿਨ ਪਲ ਵਿੱਚ ਖੰਡਦੀ, ਧੁਰ ਅਰਸ਼ਾਂ ਤੋਂ ਆਈ ਜਾਵੇ ਚਿੰਤਾ ਨੂੰ ਮਿਟਾਈ, ਛੱਡ ਚਿੰਤਾ ਆਨੰਦ ਫੇਰ ਬਾਣੀ ਦਾ, ਚਾਹੁੰਦੀ ਏ ਜੇ ਪੁੱਤ ਬੰਤੀਏ ਲੈਣਾ ਪਊਗਾ ਸਹਾਰਾ ਗੁਰਬਾਣੀ ਦਾ।
ਚਾਹੁੰਦੀ ਏ ਜੇ ਪੁੱਤ ਬੰਤੀਏ, ਲੈਣਾ ਪਊਗਾ ਸਹਾਰਾ ਗੁਰਬਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਤੀਏ, ਲੈਣਾ ਪਊਗਾ ਸਹਾਰਾ ਗੁਰਬਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਤੀਏ। ਹੋ ਜਿਹੜੀ ਦਿਲ ਦੀ ਦਿਲਾਂ ਦੇ ਜਾਣੀ ਜਾਣ ਨੇ,
ਹੋ ਕੀਤੀ ਹੋਈ ਸੇਵਾ ਕਹਿੰਦੇ ਹੋ ਗਈ ਪਰਵਾਨ ਨੇ।
ਹੋ ਜਿਹੜੀ ਦਿਲ ਦੇ ਦਿਲਾਂ ਦੇ ਜਾਣੀ ਜਾਣ ਨੇ।
ਕੀਤੀ ਹੋਈ, ਹਾਂਜੀ ਕੀਤੀ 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 ਹੋਈ, ਕੀਤੀ ਹੋਈ ਸੇਵਾ ਕਹਿੰਦੇ ਹੋ ਗਈ ਪਰਵਾਨ ਨੇ।
ਤੇਰੇ ਰੋਗ ਸੁੰਨੀ ਰਹਿਣੀ ਨੀ ਓ ਗੋਦ।
ਕੱਟੇ ਗਏ ਤੇਰੇ ਰੋਗ, ਸੁੰਨੀ ਰਹਿਣੀ ਨਹੀਂ ਉਹ ਗੋਦ।
ਅੰਤ ਹੋ ਗਿਆ ਜੋ ਵਿਗੜੀ ਕਹਾਣੀ ਦਾ,
ਚਾਹੁੰਦੀ ਏ ਜੇ ਪੁੱਤ ਬੰਦੀਏ,
ਲੈਣਾ ਪਊਗਾ ਸਹਾਰਾ ਗੁਰਬਾਣੀ ਦਾ।
ਚਾਹੁੰਦੀ ਏ ਜੇ ਪੁੱਤ ਬੰਦੀਏ।
ਨਾਮ ਦਾ ਖਜ਼ਾਨਾ ਬਾਣੀ ਸੁੱਖਾਂ ਤਾਈਂ ਵੰਡਦੀ,
ਉਹ ਦੁੱਖ ਤੇ ਰੋਗ ਛਿਨ ਪਲ ਵਿੱਚ ਖੰਡਦੀ,
ਨਾਮ ਦਾ ਖਜ਼ਾਨਾ ਬਾਣੀ ਸੁੱਖਾਂ ਤਾਈਂ ਵੰਡਦੀ।
ਉਹ ਦੁੱਖ ਤੇ ਰੋਗ ਛਿਨ ਪਲ ਵਿੱਚ ਖੰਡਦੀ।
ਤੁਰੇ ਅਰਸ਼ਾਂ ਤੋਂ ਆਈ ਜਾਵੇ ਚਿੰਤਾ ਨੂੰ ਮਿਟਾਈ,
ਤੁਰੇ ਅਰਸ਼ਾਂ ਤੋਂ ਆਈ ਜਾਵੇ ਚਿੰਤਾ ਨੂੰ ਮਿਟਾਈ।
ਸਾਡੇ ਚਿੰਤਾ ਨੂੰ ਆਨੰਦ ਫੇਰ ਬਾਣੀ ਦਾ। ਚਾਹੁੰਦੀ
ਚਾਹੁੰਦੀ ਏ ਜੇ ਪੁੱਤ ਬੰਦੀਏ, ਲੈਣਾ ਪਊਗਾ ਸਹਾਰਾ ਗੁਰਬਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਦੀਏ।
ਪੂਰੇ ਸਾਧੂ ਨੇ ਦਸ ਪੂਰੇ ਗੁਰੂ ਦੀ ਹੈ ਪਾਈ ਜੀਓ। ਪੂਰੇ ਸਾਧੂ ਨੇ ਦਸ ਪੂਰੇ ਗੁਰੂ ਦੇ ਹੈ ਪਾਈ ਜੀ,
ਉਹ ਚਿਰਾਂ ਤੋਂ ਸੀ ਲੱਗੀ ਉਹ ਭਟਕਣਾ ਮਿਟਾਈ ਜੀ।
ਪੂਰੇ ਸਾਧੂ ਨੇ ਦਸ ਪੂਰੇ ਗੁਰੂ ਦੇ ਹੈ ਪਾਈ ਜੀ।
ਚਿਰਾਂ ਤੋਂ ਸੀ ਲੱਗੀ ਉਹ ਭਟਕਣਾ ਮਿਟਾਈ ਜੀ।
ਰਾਜੇ ਕਰਮ ਕਮਾਇਆ ਸੱਚਾ ਰਾਹ ਹੈ ਵਿਖਾਇਆ,
ਉਹ ਰਾਜੇ ਕਰਮ ਕਮਾਇਆ ਸੱਚਾ ਰਾਹ ਹੈ ਵਿਖਾਇਆ।
ਰਤਨਾ ਦੀ ਖਾਣੀ ਦਾ।
ਚਾਹੁੰਦੀ ਏ ਜੇ ਪੁੱਤ ਬੰਦੀਏ, ਲੈਣਾ ਪਊਗਾ ਸਹਾਰਾ ਗੁਰਬਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਦੀਏ।
ਦੱਸ ਦਿੱਤੀ ਹੈ ਜੁਗਤ ਰਾਜੇ ਸਾਰੀ ਸਮਝਾ ਕੇ ਜੀ।
ਸਹਿਜ ਪਾਠ ਕਰਵਾਉਣਾ ਹੈ ਮਨ ਨੂੰ ਟਿਕਾ ਕੇ ਜੀ।
ਦੱਸ ਦਿੱਤੀ ਹੈ ਜੁਗਤ ਰਾਜੇ ਸਾਰੀ ਸਮਝਾ ਕੇ ਜੀ।
ਸਹਿਜ ਪਾਠ ਕਰਵਾਉਣਾ ਹੈ ਮਨ ਨੂੰ ਟਿਕਾ ਕੇ ਜੀ।
ਪਾਠੀ ਹੋਵੇ ਨਾ ਨਾਰਾਜ਼, ਹੋ ਜੂ ਖੁਸ਼ੀ ਦਾ ਆਗਾਜ਼। ਪਾਠੀ ਹੋਵੇ ਨਾ ਨਾਰਾਜ਼, ਹੋ ਜੂ ਖੁਸ਼ੀ ਦਾ ਆਗਾਜ਼। ਖਾਸ ਰੱਖਣਾ ਖਿਆਲ ਅੰਨ ਪਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਤੀਏ, ਲੈਣਾ ਪਊਗਾ ਸਹਾਰਾ ਗੁਰਬਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਤੀਏ, ਲੈਣਾ ਪਊਗਾ ਸਹਾਰਾ ਗੁਰਬਾਣੀ ਦਾ। ਚਾਹੁੰਦੀ ਏ ਜੇ ਪੁੱਤ ਬੰਤੀਏ ਹੋ।
ਆਓ ਗੁਰੂ ਪਿਆਰ ਵਾਲਿਓ, ਸਮਾਂ ਸਮਾਪਤੀ ਦਾ ਹੋ ਚੁੱਕਿਆ ਹੈ। ਬੀਬੀਆਂ ਵੱਲੋਂ, ਭੈਣਾਂ ਵੱਲੋਂ ਹੁਕਮ ਆਇਆ, ਕਹਿੰਦੇ ਵੀ ਇੱਕ ਵਾਰ ਨਗਮਾ ਹੋਰ ਸੁਣਨਾ ਅਸੀਂ ਆਏ ਹੱਥ ਤੇਰੇ ਮੁਬਾਰਕ ਰਾਜਾ। ਮੈਂ ਪ੍ਰਬੰਧਕ ਜਨਾਂ ਪਾਸੋਂ ਦੋ ਤਿੰਨ ਕੁ ਮਿੰਟਾਂ ਦਾ ਸਮਾਂ ਮੰਗਦਾ, ਮਾਫੀ ਚਾਹੁੰਦਾ। ਤੇ ਪਹਿਲਾਂ ਇਹ ਪ੍ਰਸੰਗ ਸੰਪੂਰਨ ਕਰ ਦਈਏ। ਰਾਜਾ ਸਾਹਿਬ ਨੇ ਬਚਨ ਕੀਤਾ, ਕਹਿੰਦੇ ਪੁੱਤ ਮਿਲ ਜਾਏਗਾ, ਸਹਿਜ ਪਾਠ ਕਰਵਾਓ ਘਰ ਦੇ ਵਿੱਚ, ਬਾਣੀ ਨਾਲ ਜੋੜ ਦਿੱਤਾ ਪਰਿਵਾਰ ਨੂੰ। ਬੰਤੀ ਨੇ ਆਪਣੇ ਪਤੀ ਨਾਲ ਸਲਾਹ ਕੀਤੀ ਤੇ ਗੁਰੂ ਪਿਆਰ ਵਾਲਿਓ ਪਾਠ ਘਰ ਦੇ ਵਿੱਚ ਤਿਆਰੀ ਕਰ ਲਈ ਵੀ ਆਰੰਭ ਕਰਵਾਉਣਾ। ਤੇ ਰਾਜਾ ਸਾਹਿਬ ਨੇ ਨਾਲ ਬਚਨ ਹੋਰ ਵੀ ਕੀਤੇ। ਭਾਈ ਬੇਨਤੀ ਹੈ ਪ੍ਰਬੰਧਕ ਜਨਾਬ ਵੱਲੋਂ ਵੀ ਜਿਹੜੀਆਂ ਬੀਬੀਆਂ ਪੰਡਾਲ ਤੋਂ ਉੱਠ ਕੇ ਬਾਹਰ ਜਾ ਰਹੀਆਂ, ਬੈਠਣ ਦੀ ਕੋਈ ਦਿੱਕਤ ਨਹੀਂ, ਥੋੜਾ ਥੋੜਾ ਜਿਹਾ ਸਾਰੇ ਅੱਗੇ ਹੋ ਜਾਈਏ ਤਾਂ ਕਿ ਬਾਕੀ ਸੰਗਤ ਨੂੰ ਵੀ ਬੈਠਣ ਨੂੰ ਥਾਂ ਮਿਲ ਜੇ। ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਉੱਠ ਕੇ ਅਗਾਂਹ ਨੂੰ ਆ ਜਾਓ, ਅਜੇ ਪ੍ਰੋਗਰਾਮ ਲੰਮਾ ਚੱਲਣਾ, ਹੋਰ ਵੀ ਬੜੇ ਪ੍ਰਬੰਧਕ ਜਨਾਂ ਨੇ ਉਦਮ ਕੀਤਾ ਚੰਗਾ, ਹੋਰ ਵੀ ਕਹਿ ਲਈਏ ਵੀ ਰਾਜਾ ਸਾਹਿਬ ਦਾ ਜਸ ਆਪ ਜੀਆਂ ਨੂੰ ਸਰਵਣ ਕਰਵਾਉਣ ਦੇ ਲਈ ਬੇਅੰਤ ਇੱਥੇ ਹਾਜ਼ਰੀਆਂ ਭਰੀਆਂ ਜਾਣੀਆਂ। ਸਾਰਿਆਂ ਨੂੰ ਬੇਨਤੀ ਥੋੜੇ ਥੋੜੇ ਅੱਗੇ ਜੇ ਨੂੰ ਹੋ ਜਾਓ, ਬੇਨਤੀ ਨੂੰ ਪ੍ਰਵਾਨ ਕਰੋ। ਤੇ ਮੈਂ ਜੋ ਬੇਨਤੀ ਕਰ ਰਿਹਾ ਸੀ, ਰਾਜਾ ਸਾਹਿਬ ਨੇ ਬਚਨ ਕੀਤਾ ਤੇ ਇਹਨਾਂ ਘਰ ਵਿੱਚ ਤਿਆਰੀ ਕਰ ਲਈ ਵੀ ਸਹਿਜ ਪਾਠ ਕਰਵਾਉਣਾ ਹੈ। ਤੇ ਗੁਰੂ ਪਿਆਰ ਵਾਲਿਓ ਨਾਲ ਰਾਜਾ ਸਾਹਿਬ ਜੀ ਨੇ ਵਿਸ਼ੇਸ਼ ਤੌਰ ਤੇ ਹਦਾਇਤ ਕੀਤੀ, ਉਹ ਹਦਾਇਤ ਜਿਹੜੀ ਅੱਜ ਆਪਣੇ ਵੀ ਕੰਮ ਆਉਣ ਵਾਲੀ ਹੈ। ਘਰ ਦੇ ਵਿੱਚ ਜਦੋਂ ਪਾਠ ਕਰਾਉਣੇ ਆ ਨਾ, ਰਾਜਾ ਸਾਹਿਬ ਨੇ ਆਖਿਆ, ਕਹਿੰਦੇ ਪਾਠ ਕਰਵਾਉਣਾ ਸਹਿਜ ਪਾਠ ਤੇ ਸਾਰਾ ਪਾਠ ਆਪ ਬੈਠ ਕੇ ਸੁਣਨਾ। ਅੱਜ ਪਾਠ ਕਰਵਾ ਤੇ ਅਸੀਂ ਲੈਨੇ ਆ, ਸੁਣਨ ਦਾ ਸਾਡੇ ਕੋਲ ਟਾਈਮ ਨਹੀਂ ਹੈ।
ਗੁਰੂ ਪਿਆਰ ਵਾਲਿਓ, ਆਖਿਆ ਰਾਜਾ ਸਾਹਿਬ ਨੇ, ਕਹਿੰਦੇ ਸਾਰਾ ਪਾਠ ਆਪ ਸੁਣਨਾ, ਸਤਿਕਾਰ ਕਰਨਾ ਵੱਧ ਤੋਂ ਵੱਧ ਸਤਿਗੁਰਾਂ ਦਾ, ਚੰਗੀ ਵਿਛਾਈ ਹੋਵੇ, ਸੁੱਚਮਤਾ ਦੇ ਨਾਲ ਪਾਠ ਕਰਵਾਉਣਾ, ਤੇ ਜਿਹੜਾ ਗ੍ਰੰਥੀ ਸੱਦਣਾ ਉਹ ਗ੍ਰੰਥੀ ਸਿੰਘ ਵੀ ਜਿਹਨੇ ਕਹਿ ਲਈਏ ਵੀ ਸੰਥਿਆ ਲਈ ਹੋਵੇ, ਵਿੱਦਿਆ ਪੜ੍ਹੀ ਹੋਵੇ, ਉਹ ਗ੍ਰੰਥੀ ਸਿੰਘ ਸੱਦਣਾ। ਤੇ ਨਾਲ ਹੀ ਹਦਾਇਤ ਕੀਤੀ, ਕਹਿੰਦੇ ਗ੍ਰੰਥੀ ਸਿੰਘ ਦਾ ਵੀ ਸਤਿਗੁਰਾਂ ਵਾਂਗ ਰੱਜ ਕੇ ਸਤਿਕਾਰ ਕਰਨਾ। ਅੱਜ ਸਾਡੇ ਵਿੱਚ ਇਹ ਕਹਿ ਲਈਏ ਵੀ ਇੱਕ ਗਿਰਾਵਟ ਆਈ। ਗਿਰਾਵਟ ਕੀ ਆਈ? ਕਿ ਅਸੀਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਛੱਡ ਦਿੱਤਾ, ਛੱਡ ਦਿੱਤਾ। ਗੁਰੂ ਪਿਆਰ ਵਾਲਿਓ, ਸੱਚੀ ਨਹੀਂ ਕਰਦੇ। ਕੋਈ ਗ੍ਰੰਥੀ ਸਿੰਘ ਸਰੀਰਕ ਤੌਰ ਤੇ ਭਾਰਾ ਹੋਏ ਨਾ ਤੇ ਟਿਚਰਾਂ ਕਰਦੇ ਆ ਲੋਕ ਉਹਨੂੰ, ਕਹਿੰਦੇ ਖਾ ਖਾ ਕੇ ਦੇਸੀ ਘਿਓ ਪਲਿਆ ਪਿਆ। ਕਿਸੇ ਦੀ ਸਿਹਤ ਨਾ ਬਣਦੀ ਹੋਏ, ਕਹਿੰਦੇ ਇਹਨੂੰ ਮਿਲਦਾ ਨਹੀਂ ਹੋਣਾ। ਗੁਰੂ ਪਿਆਰ ਵਾਲਿਓ, ਟਿਚਰਾਂ ਕਰਦੇ ਆ ਗ੍ਰੰਥੀ ਸਿੰਘਾਂ ਨੂੰ। ਤੇ ਇੱਕ ਹੋਰ ਬੇਨਤੀ ਕਰਦਾ ਜਾਵਾਂ, ਜਦੋਂ ਮਾਇਆ ਦੀ ਗੱਲ ਆਉਂਦੀ ਹੈ, ਸੇਵਾ ਦੀ ਗੱਲ ਆਉਂਦੀ ਹੈ, ਜਦੋਂ ਗ੍ਰੰਥੀ ਸਿੰਘਾਂ ਦੀ ਭੇਟਾ ਦੀ ਗੱਲ ਆਉਂਦੀ ਹੈ, ਉਦੋਂ ਹਰ ਕੋਈ ਕਹਿ ਦਿੰਦਾ ਬਾਬੇ ਅਜਿਹਾ ਤੂੰ ਕੀ ਕੀਤਾ, ਇੰਨੇ ਪੈਸੇ ਮੰਗ ਲਏ। ਪਰ ਜਦੋਂ ਸਾਡੇ ਘਰਾਂ ਵਿੱਚ ਵਿਆਹ ਆਨੰਦ ਕਾਰਜ ਹੁੰਦੇ ਆ ਨਾ, ਉਦੋਂ ਖਾਣੇ ਵਾਲਿਆਂ ਨੂੰ ਕਹਿੰਦੇ ਆ ਪੰਜ ਸੱਤ ਹਜ਼ਾਰ ਫਾਲਤੂ ਲੱਗ ਜਾਏ, ਕਸਰ ਨਹੀਂ ਰਹਿਣੀ ਚਾਹੀਦੀ, ਖਾਣਾ ਸਵਾਦ ਤੋਂ ਸਵਾਦ ਬਣਨਾ ਚਾਹੀਦਾ, ਸ਼ਰੀਕੇ ਵਿੱਚ ਨੱਕ ਨਾ ਕਿਤੇ ਨੀਵਾਂ ਹੋ ਜਾਏ। ਡੈਕੋਰੇਸ਼ਨ ਵਾਲਿਆਂ ਨੂੰ ਕਹਿੰਦੇ ਆ ਪੰਜ ਸੱਤ ਹਜ਼ਾਰ ਫਾਲਤੂ ਲੱਗ ਜਾਏ, ਸ਼ਿੰਗਾਰ ਵਿੱਚ ਡੈਕੋਰੇਸ਼ਨ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਸਰ ਨਹੀਂ ਰਹਿਣੀ ਚਾਹੀਦੀ, ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੰਮ ਕਰਨਾ ਹੈ। ਡੀਜੇ ਵਾਲਿਆਂ ਨੂੰ ਵੀ ਕਹਿ ਦਿੰਦੇ ਆ, ਕਹਿੰਦੇ ਵੀ ਚੰਗਾ ਲੈ ਕੇ ਆਇਓ ਡੀਜੇ, ਨੱਚਣਾ ਵਿਆਹ ਮੁੰਡੇ ਦਾ, ਧਮਕ 'ਚ ਕਮੀ ਨਹੀਂ ਰਹਿਣੀ ਚਾਹੀਦੀ, ਦੋ ਚਾਰ ਹਜ਼ਾਰ ਭਾਵੇਂ ਫਾਲਤੂ ਲੈ ਲਿਓ। ਗੁਰੂ ਪਿਆਰ ਵਾਲਿਓ, ਅੱਜ ਤੇ ਸਾਡੇ ਇਹ ਸਾਡੇ ਸਿੱਖਾਂ ਦੇ ਘਰਾਂ ਦੇ ਵਿਆਹਾਂ ਦੀ ਗੱਲ ਕਰਦਾ, ਕਹਿੰਦੇ ਵੀ ਪੰਜ ਸੱਤ ਪੇਟੀਆਂ ਦਾਰੂ ਦੀਆਂ ਭਾਵੇਂ ਫਾਲਤੂ ਲੱਗ ਜਾਣ, ਪਰ ਕਸਰ ਨਹੀਂ ਰਹਿਣੀ ਚਾਹੀਦੀ। ਪਰ ਜਿਹੜਾ ਮੇਨ ਕੰਮ ਹੁੰਦਾ ਨਾ ਵਿਆਹ ਦਾ, ਉਹ ਹੁੰਦੇ ਨੇ ਆਨੰਦ ਕਾਰਜ। ਉੱਥੇ ਕਹਿੰਦੇ ਆ ਗ੍ਰੰਥੀ ਸਿੰਘ ਨੂੰ ਮਿੰਟ ਪੰਜ ਸੱਤ ਹੀ ਲਾਇਓ ਜੀ, ਫਟਾਫਟ ਨਿਬੇੜ ਦਿਓ। ਫਿਰ ਪੰਜਾਂ ਸੱਤਾਂ ਮਿੰਟਾਂ 'ਚ ਹੋਇਆ ਵਿਆਹ ਕਈ ਵਾਰੀ ਪੰਦਰਾਂ ਦਿਨ ਵੀ ਨਹੀਂ ਟਿਕਦਾ। ਗੁਰੂ ਪਿਆਰ ਵਾਲਿਓ, ਅਜਿਹੇ ਤੇ ਸਾਡੇ ਹਾਲਾਤ ਨੇ। ਗ੍ਰੰਥੀ ਸਿੰਘ ਨੂੰ ਕਹਿੰਦੇ ਆ ਵੀ ਫਟਾਫਟ ਹੀ ਕੰਮ ਨਿਬੇੜ ਦਿਓ, ਭੇਟਾ ਗਿਆਰਾਂ ਸੌ ਕੀ ਕਰਨੀ ਹੈ, ਪੰਜ ਸੌ ਬਹੁਤ ਹੈ, ਕੀ ਕੀਤਾ ਤੁਸੀਂ? ਉਹ ਇੱਥੇ ਵੀ ਕਹਿ ਦਿਆ ਕਰੋ ਵੀ ਬਾਬਾ ਜੀ ਪਾਠ ਕਰਦੇ ਹੋ ਪੂਰਾ ਧਿਆਨ ਲਾ ਕੇ ਕਰਿਓ, ਪੰਜ ਸੱਤ ਹਜ਼ਾਰ ਭਾਵੇਂ ਫਾਲਤੂ ਲੈ ਲਿਓ, ਪਰ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਜਿੱਥੇ ਕਸਰ ਨਹੀਂ ਰਹਿਣੀ ਚਾਹੀਦੀ ਉੱਥੇ ਤੇ ਅਸੀਂ ਕਸਰਾਂ ਛੱਡ ਦਿੰਦੇ ਆ, ਪਰ ਗੁਰੂ ਪਿਆਰ ਵਾਲਿਓ ਜਿੱਥੇ ਸਰਦਾ ਉੱਥੇ ਨਹੀਂ ਕਹਿੰਦੇ। ਦਾਰੂ ਵਧੀਆ ਤੋਂ ਵਧੀਆ, ਖਾਣਾ ਵਧੀਆ ਤੋਂ ਵਧੀਆ, ਡੈਕੋਰੇਸ਼ਨ ਵਧੀਆ ਤੋਂ ਵਧੀਆ, ਪਰ ਜਦੋਂ ਗ੍ਰੰਥੀ ਸਿੰਘਾਂ ਦੀ ਗੱਲ ਆਉਂਦੀ ਹੈ ਉਦੋਂ ਕਹਿੰਦੇ ਵੀ ਬਾਬਾ ਕੀ ਕਰਨੇ ਇੰਨੇ ਪੈਸੇ ਤੂੰ। ਅੱਜ ਗੁਰੂ ਪਿਆਰ ਵਾਲਿਓ ਕਿੰਨੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਉਹਨਾਂ ਨੇ ਗ੍ਰੰਥੀਪਣਾ ਛੱਡ ਕੇ ਆਪ ਰੇਹੜੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਪਿਆਰ ਵਾਲਿਓ, ਇਹਦੇ ਇਹਦੇ ਨਾਲੋਂ ਵੱਧ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੋਰ ਕਿਹੜੀ ਹੋਏਗੀ? ਜਿਨ੍ਹਾਂ ਨੇ ਸਾਡੇ ਲਈ ਬੈਠ ਕੇ ਬਾਣੀ ਦੇ ਜਾਪ ਕਰਨੇ ਆ, ਜਿਨ੍ਹਾਂ ਨੇ ਸਾਡੇ ਲਈ ਅਰਦਾਸਾਂ ਕਰਨੀਆਂ, ਗੁਰੂ ਪਿਆਰ ਵਾਲਿਓ ਉਹਨਾਂ ਦੇ ਘਰਾਂ ਦੇ ਹਾਲਾਤ ਵੇਖ ਕੇ ਕਈ ਵਾਰੀ ਅੱਖਾਂ 'ਚੋਂ ਪਾਣੀ ਆ ਜਾਂਦਾ। ਅੱਜ ਰਾਜਾ ਸਾਹਿਬ ਕਹਿੰਦੇ ਐ ਘਰ ਵਿੱਚ ਸਹਿਜ ਪਾਠ ਕਰਵਾਉਣਾ, ਬੈਠ ਕੇ ਬਾਣੀ ਸੁਣਨੀ ਹੈ, ਜਿਹੜਾ ਗ੍ਰੰਥੀ ਸਿੰਘ ਸੱਦਣਾ ਉਹਦਾ ਰੱਜ ਕੇ ਸਤਿਕਾਰ ਕਰਨਾ, ਕਿਤੇ ਨਾਰਾਜ਼ ਹੋ ਕੇ ਨਾ ਜਾਵੇ।
ਜੇ ਉਹ ਨਾਰਾਜ਼ ਹੋ ਗਿਆ ਫੇਰ ਨਹੀਂ ਖੁਸ਼ੀਆਂ ਮਿਲਣੀਆਂ, ਜੇ ਉਹ ਖੁਸ਼ ਹੋ ਗਿਆ ਤੇ ਤੁਹਾਡੇ ਘਰੇ ਵੀ ਖੁਸ਼ੀਆਂ ਆ ਜਾਣਗੀਆਂ। ਬੰਤੀ ਤੇ ਉਹਦੇ ਪਤੀ ਨੇ ਰੱਜ ਕੇ ਕੀਤਾ ਸਤਿਕਾਰ, ਬਾਣੀ ਸੁਣੀ ਤੇ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ ਕਲਾ ਵਰਤੀ, ਘਰ ਵਿੱਚ ਇੱਕ ਪੁੱਤ ਦਾ ਜਨਮ ਹੋਇਆ। ਸਮਾਂ ਪੈਣ ਦੇ ਉੱਤੇ ਇੱਕ ਪੁੱਤ ਦਾ ਜਨਮ ਹੋਇਆ। ਜਿਸ ਦਿਨ ਕਹਿੰਦੇ ਪੁੱਤ ਜਨਮਿਆ, ਉਸੇ ਦਿਨ ਅੰਮ੍ਰਿਤ ਵੇਲੇ ਰਾਜਾ ਸਾਹਿਬ ਫੇਰ ਉਹਨਾਂ ਦੇ ਘਰੇ ਪਹੁੰਚ ਗਏ। ਜਾ ਕੇ ਉੱਚੀ ਆਵਾਜ਼ ਵਿੱਚ ਆਖਿਆ, ਬੰਤੀਏ, ਇਹ ਪੁੱਤ ਵੀ ਬਹੁਤੀ ਲੰਮੀ ਉਮਰ ਲੈ ਕੇ ਨਹੀਂ ਆਇਆ। ਤੇ ਬੰਤੀ ਉੱਠ ਕੇ ਰਾਜਾ ਸਾਹਿਬ ਦੇ ਚਰਨਾਂ ਵਿੱਚ ਢਹਿ ਪਈ। ਕਹਿੰਦੀ ਜੀ ਪਹਿਲਾਂ ਇੱਕ ਸੱਲ ਲੱਗਿਆ ਸੀ ਕਾਲਜੇ ਤੇ, ਉਹ ਹੀ ਨਹੀਂ ਸੀ ਝੱਲਿਆ ਜਾਂਦਾ, ਇੱਕ ਪੁੱਤ ਮਰਿਆ ਸੀ, ਮੈਂ ਤੇ ਮਰ ਮਰ ਕੇ ਜਿਉਂਦੀ ਸਾਂ। ਜੇਕਰ ਇਹ ਸੱਲ ਦੁਬਾਰਾ ਲੱਗਣਾ ਸੀ, ਇਹ ਫੱਟ ਦੁਬਾਰਾ ਲੱਗਣਾ ਸੀ, ਰਾਜਾ ਸਾਹਿਬ ਇਹ ਦੂਜਾ ਪੁੱਤ ਕਿਉਂ ਨੂੰ ਦੇਣਾ ਸੀ? ਉਹ ਇੱਕੋ ਫੱਟ ਬਹੁਤ ਸੀ ਮੇਰੇ ਲਈ। ਜੇ ਹੁਣ ਪੁੱਤ ਦਿੱਤਾ ਤੇ ਫਿਰ ਕਿਰਪਾ ਕਰੋ ਇਹਨੂੰ ਉਮਰ ਵੀ ਆਪ ਜੀ ਆਪ ਬਖਸ਼ੋ। ਰਾਜਾ ਸਾਹਿਬ ਕਹਿੰਦੇ ਠੀਕ ਹੈ, ਉਮਰ ਇਹਨੂੰ ਮਿਲ ਜਾਏਗੀ, ਪਰ ਉਮਰ ਵੀ ਮੈਂ ਨਹੀਂ ਦੇਣੀ, ਇਹ ਵੀ ਤੁਹਾਨੂੰ ਫੇਰ ਉਦਮ ਕਰਨਾ ਪਏਗਾ। ਕਹਿੰਦੇ ਜੀ ਦੱਸੋ, ਹੁਕਮ ਕਰੋ। ਕਹਿੰਦੇ ਮਾਘ ਦਾ ਮਹੀਨਾ ਆਉਣਾ, ਮਾਘ ਦੇ ਮਹੀਨੇ ਦੀ ਬੜੀ ਸਿਫਤ ਲਿਖੀ ਗਈ ਹੈ। ਬਾਰਾਂ ਮਾਹਾਂ ਦੀ ਬਾਣੀ ਸੁਣਦੇ ਆ ਨਾ ਜਿਸ ਵੇਲੇ, ਉਹਦੇ ਵਿੱਚ ਲਿਖਿਆ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾਂ ਨੂੰ ਕਰ ਦਾਨ। ਤੇ ਮਾਘ ਦੇ ਮਹੀਨੇ ਦੀ ਮਹਿਮਾ, ਕਹਿੰਦੇ ਬਾਰਾਂ ਸਾਲ ਦਾ ਤਪ ਕਰਨਾ ਪਏਗਾ। ਬਾਰਾਂ ਸਾਲ ਮਾਘ ਦੇ ਮਹੀਨੇ ਜਿਵੇਂ ਇੱਕ ਸਹਿਜ ਪਾਠ ਦਾ ਜਾਪ ਤੁਸੀਂ ਕਰਵਾਇਆ, ਇਸੇ ਤਰ੍ਹਾਂ ਕਰਵਾਉਣਾ, ਗ੍ਰੰਥੀ ਸਿੰਘਾਂ ਦਾ ਰੱਜ ਕੇ ਕਰਨਾ ਸਤਿਕਾਰ, ਤੇ ਤੇਰੇ ਪੁੱਤ ਨੂੰ ਉਮਰ ਵੀ ਮਿਲ ਜਾਏਗੀ। ਤੇ ਸਾਖੀਕਾਰ ਨੇ ਲਿਖਿਆ, ਕਹਿੰਦੇ ਫਿਰ ਉਹਦਾ ਨਾਮ ਵੀ ਰਾਜਾ ਸਾਹਿਬ ਨੇ ਆਪ ਰੱਖਿਆ, ਉਹਦਾ ਨਾਮ ਰੱਖਿਆ ਗੁਰਦੇਵ ਸਿੰਘ, ਜਿਹੜਾ ਪੁੱਤ ਜਨਮਿਆ ਸੀ। ਤੇ ਗੁਰੂ ਪਿਆਰ ਵਾਲੇ ਬੜੀ ਲੰਮੀ ਉਮਰ ਆ ਤੇ ਉਹਨਾਂ ਨੇ ਆਪਣੇ ਮਾਂ-ਬਾਪ ਦੀ ਬੜੀ ਸੇਵਾ ਕੀਤੀ ਹੈ। ਰਾਜਾ ਸਾਹਿਬ ਦੀਆਂ ਸਿਫਤਾਂ ਸੰਗਤਾਂ ਨਾਲ ਸਾਂਝ ਪਾਈ ਹੈ। ਗੁਰੂ ਪਿਆਰ ਵਾਲਿਓ, ਆਓ ਬੀਬੀਆਂ ਵੱਲੋਂ ਬੇਨਤੀ ਹੋਈ ਸੀ ਵੀ ਨਗਮਾ ਦੁਬਾਰਾ ਸੁਣਨਾ, ਦੋ ਕੁ ਅੰਤਰੇ ਗੁਰੂ ਪਿਆਰ ਵਾਲਿਓ ਖੁੱਲੀ ਕਵਿਤਾ ਦੇ ਵਾਂਗ ਹੀ ਸੰਗਤਾਂ ਨੂੰ ਸਰਵਣ ਕਰਵਾਉਣੇ ਆ। ਰਾਜਾ ਸਾਹਿਬ ਤੇਰੇ ਦਰ ਵਰਗਾ ਦਰ ਡਿੱਠਾ ਨਹੀਂ ਇਸ ਜਹਾਨ ਅੰਦਰ, ਮੂੰਹੋਂ ਮੰਗੀਆਂ ਬਰਕਤਾਂ ਦੇਵਦਾ ਤੂੰ, ਸ਼ਰਧਾ ਧਾਰ ਜੇ ਆਵੇ ਇਨਸਾਨ ਅੰਦਰ, ਤੇਰਾ ਜਸ ਕਦੇ ਵੀ ਮੁੱਕਣਾ ਨਹੀਂ, ਲੱਖਾਂ ਗਾਉਣ ਗਵਈਏ ਤੇਰੀ ਸ਼ਾਨ ਅੰਦਰ। ਗਰਜਾ ਸਿੰਘ ਆਖੇ ਇਸ ਵਿੱਚ ਝੂਠ ਕੋਈ ਨਾ, ਗਰਜਾ ਸਿੰਘ ਆਖੇ ਕੋਈ ਨਹੀਂ ਫਰਕ ਦਿਸਦਾ, ਭਗਵਾਨ ਦਾਸ ਤੇ ਉਸ ਭਗਵਾਨ ਅੰਦਰ ਰਾਜਾ ਸਾਹਿਬ ਦਾ ਨਾਮ ਹੈ ਭਗਵਾਨ ਦਾਸ। ਤੇ ਭਗਵਾਨ ਦਾਸ ਤੇ ਉਸ ਜਿਹੜਾ ਭਗਵਾਨ ਹੈ ਨਾ, ਜਿਹਨੂੰ ਆਪਾਂ ਰੱਬ ਖੁਦਾ ਕਹਿੰਦੇ ਆ, ਕੋਈ ਫਰਕ ਨਹੀਂ। ਆਓ ਸਰਵਣ ਕਰੋ ਜੀ ਜੋ ਹੁਕਮ ਹੋਇਆ। ਇੱਕ ਵਾਰ ਫਿਰ ਤੋਂ ਆਏ ਹਾਂ ਤੇਰੇ ਦਵਾਰ ਰਾਜਾ ਜੀ, ਕਰ ਦਿਓ ਬੇੜੇ ਪਾਰ ਰਾਜਾ ਜੀ।
ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ
ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ, ਅਸੀਂ ਆਏ ਹਾਂ ਤੇਰੇ।
ਧੰਨ ਪਿਤਾ ਮੰਗਲ ਦਾਸ ਹੈ ਜਿਹਦੇ ਘਰ ਤੁਸੀਂ ਅਵਤਾਰ ਲਿਆ।
ਮਾਂ ਸਾਹਿਬ ਦੇਈ ਧੰਨ
ਹੈ ਜਿਹਨੇ
ਆਪਣੀ ਗੋਦ ਖਿਡਾਰ ਲਿਆ।
ਧੰਨ ਪਿਤਾ ਮੰਗਲ ਦਾਸ ਹੈ ਜਿਹਦੇ ਘਰ ਤੁਸੀਂ ਅਵਤਾਰ ਲਿਆ।
ਮਾਂ ਸਾਹਿਬ ਤੇਰੀ ਧੰਨ ਹੈ ਜਿਹਨੇ ਆਪਣੀ ਗੋਦ ਖਿਡਾਰ ਲਿਆ।
ਬੱਲੋਵਾਲ ਦੀ ਧਰਤੀ, ਬੱਲੋ
ਬੱਲੋਵਾਲ ਦੀ ਧਰਤੀ
ਧੰਨ ਹੈ
ਜਿੱਥੇ ਲਿਆ
ਤੁਸੀਂ ਅਵਤਾਰ ਰਾਜਾ ਜੀ।
ਅਸੀਂ ਆਏ ਹਾਂ ਤੇਰੇ
ਅਸੀਂ ਆਏ ਹਾਂ ਤੇਰੇ
ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ, ਅਸੀਂ ਆਏ ਹਾਂ ਤੇਰੇ।
ਹੋ ਦਰ ਤੇਰੇ ਤੇ ਆਣ ਕੇ ਜਿਹਨੇ ਕੀਤੀ ਦਿਲੋਂ ਪਰ ਦਖਣਾ ਏ।
ਮੂੰਹੋਂ ਮੰਗੀਆਂ
ਮੁਰਾਦਾਂ
ਮਿਲਦੀਆਂ, ਕੋਈ ਗਿਆ ਨਾ ਤੇਰੇ ਦਰੋਂ ਸਖਣਾ।
ਸਾਡੇ ਉੱਤੇ ਵੀ ਕਰਮ, ਸਾਡੇ ਉੱਤੇ ਵੀ ਕਰਮ
ਕਮਾ ਦਿਓ, ਸਾਨੂੰ ਜੋੜ ਲਓ ਚਰਨਾਂ ਨਾਲ ਰਾਜਾ ਜੀ, ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ, ਅਸੀਂ ਆਏ ਹਾਂ ਤੇਰੇ।
ਬੜਾ ਮਾਣ, ਬੜਾ ਸਤਿਕਾਰ ਸੰਗਤਾਂ ਨੇ ਇਸ ਗੀਤ ਨੂੰ ਬਖਸ਼ਿਸ਼ ਕੀਤਾ ਤੇ ਇਸ ਵਾਰ ਮੇਲੇ ਤੇ ਇਸੇ ਗੀਤ ਦਾ ਦੂਜਾ ਭਾਗ, ਜੋ ਕੈਨੇਡਾ ਰਹਿੰਦੇ ਵੀਰ ਜੋਧ ਬਾਸੀ ਨੇ ਲਿਖਿਆ ਸੀ, ਗੁਰੂ ਪਿਆਰ ਵਾਲਿਓ, ਉਹ ਰਿਲੀਜ਼ ਕੀਤਾ ਗਿਆ, ਜਿਹਦਾ ਟਾਈਟਲ ਹੈ ਰਾਜਿਆਂ ਦਾ ਰਾਜਾ। ਤੇ ਉਸ ਗੀਤ ਦੇ ਵਿੱਚੋਂ ਵੀ ਆਓ ਇੱਕ ਪੈਰਾ ਸੰਗਤਾਂ ਨਾਲ ਸਾਂਝਾ ਕਰਦੇ ਆ। ਬਾਕੀ ਗੀਤ ਨੂੰ ਆਪ ਜੀ YouTube ਤੇ ਜਾ ਕੇ ਸਰਚ ਕਰ ਸਕਦੇ ਹੋ, ਰਾਜਿਆਂ ਦਾ ਰਾਜਾ ਸਾਡੇ ਭਾਗ ਟੂ ਕਰਕੇ ਜਿਹਦਾ ਟਾਈਟਲ ਹੈ, ਢਾਡੀ ਜਥਾ ਕਰਜ਼ਾ ਸਿੰਘ ਮਾਣਕਪੁਰ ਸ਼ਰੀਫ। ਉਸ ਗੀਤ ਨੂੰ ਵੀ ਆਪ ਜੀ ਸਰਵਣ ਕਰ ਸਕਦੇ ਹੋ। ਆਓ ਸਰਵਣ ਕਰੋ, ਨਿਮਾਣਿਆਂ ਦਾ ਮਾਣ ਤੂੰ, ਨਿਤਾਣਿਆਂ ਦਾ ਤਾਣ ਤੂੰ।
ਨਿਮਾਣਿਆਂ ਦਾ ਮਾਣ ਤੂੰ, ਨਿਤਾਣਿਆਂ ਦਾ ਤਾਣ ਤੂੰ।
ਅਰਦਾਸਾਂ ਲੈ ਕੇ ਆ ਗਿਆ, ਬਾਕੀ ਆਪੇ ਜਾਣੀ ਜਾਣ ਤੂੰ।
ਨਿਮਾਣਿਆਂ ਦਾ ਮਾਣ ਤੂੰ, ਨਿਤਾਣਿਆਂ ਦਾ ਤਾਣ ਤੂੰ।
ਅਰਦਾਸਾਂ ਲੈ ਕੇ ਆ ਗਿਆ, ਬਾਕੀ ਆਪੇ ਜਾਣੀ ਜਾਣ ਤੂੰ।
ਜਦੋਂ ਸਾਰੇ ਬੂਹੇ, ਜਦੋਂ ਸਾਰੇ ਬੂਹੇ ਬੰਦ ਹੋ ਫਿਰ ਖੁੱਲਦਾ ਤੇਰਾ ਦਰਵਾਜ਼ਾ ਏ।
ਮੈਂ ਸੁਣਿਆ ਦਾਤਿਆ,
ਮੈਂ
ਸੁਣਿਆ ਤੂੰ ਗਰੀਬ ਨਿਵਾਜਾ ਏ, ਤੂੰ ਤੇ ਰਾਜਿਆਂ ਦਾ ਵੀ ਰਾਜਾ ਏ। ਮੈਂ ਸੁਣਿਆ ਦਾਤਿਆ।
ਗੱਲ ਕਰਮਾਂ ਦੀ ਏ, ਧਰਮਾਂ ਦੀ ਨਹੀਂ, ਸ਼ਰਧਾ ਦੀ ਏ, ਭਰਮਾਂ ਦੀ ਨਹੀਂ। ਨਿਤਨੇਮ ਆਰਤੀ ਕਰਦਾ ਕੋਈ ਕਿਤੇ ਪੰਜੇ ਵਕਤ ਨਮਾਜ਼ਾਂ ਏ। ਮੈਂ ਸੁਣਿਆ ਤੂੰ ਗਰੀਬ ਨਿਵਾਜਾ ਏ, ਤੂੰ ਤੇ ਰਾਜਿਆਂ ਦਾ ਵੀ ਰਾਜਾ ਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੋ। ਬੋਲਦਿਆਂ ਕੋਲੋਂ ਇੱਕ ਦੀਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਹੁਕਮ ਭਾਵੇਂ ਵਾਰ ਦਾ ਵੀ ਕੀਤਾ ਸੀ, ਕਹਿੰਦੇ ਵਾਰ ਵੀ ਸੁਣਨੀ ਹੈ, ਪਰ ਚਲੋ ਜਦੋਂ ਸਤਿਗੁਰਾਂ ਨੇ ਕਿਰਪਾ ਕੀਤੀ, ਕਦੇ ਫੇਰ ਆਪ ਜੀਆਂ ਨੇ ਸਮਾਂ ਬਖਸ਼ਿਸ਼ ਕੀਤਾ ਤੇ ਜ਼ਰੂਰ ਆ ਕੇ ਦਰਸ਼ਨ ਦਿਦਾਰੇ ਕਰਾਂਗੇ। ਉਸ ਵੇਲੇ ਫਿਰ ਆਪ ਜੀਆਂ ਨੂੰ ਵਾਰਾਂ ਵੀ ਸਰਵਣ ਕਰਵਾਵਾਂਗੇ। ਅੱਜ ਦੇ ਦੀਵਾਨਾਂ ਵਿੱਚ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੋ। ਸਮੁੱਚੇ ਪ੍ਰਬੰਧਕ ਜਨਾਂ ਦਾ, ਪ੍ਰਧਾਨ ਸਾਹਿਬ ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਕਲ ਕਮਲਜੀਤ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਮੱਖਣ ਸਿੰਘ ਜੀ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਕਮੇਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਸੰਗਤਾਂ ਨੇ ਬੜਾ ਪਿਆਰ ਬਖਸ਼ਿਸ਼ ਕੀਤਾ, ਆਪ ਜੀਆਂ ਦਾ ਤਹਿ ਦਿਲੋਂ ਧੰਨਵਾਦ। ਲਾਈਵ ਚਲਾਉਣ ਵਾਲੇ ਵੀਰ ਜਿਹੜੇ ਇਸ ਪ੍ਰੋਗਰਾਮ ਦਾ ਲਾਈਵ ਟੈਲੀਕਾਸਟ ਕਰ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਊਂਡ ਵਾਲੇ ਵੀਰ ਬੜੇ ਸੁਚੱਜੇ ਢੰਗ ਨਾਲ ਸਾਊਂਡ ਦੀ ਸੇਵਾ ਨਿਭਾਈ ਹੈ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਰਿਆਂ ਦਾ ਧੰਨਵਾਦ ਦਾਸ ਨੇ ਕਰ ਦਿੱਤਾ ਤੇ ਇੱਕ ਧੰਨਵਾਦ ਆਪਾਂ ਰਲ ਕੇ ਕਰੀਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਧੰਨ ਧੰਨ ਸ਼੍ਰੀ ਨਾਮ ਕੰਵਰ ਰਾਜਾ ਸਾਹਿਬ ਜੀਆਂ ਦਾ ਵੀ ਇਸੇ ਤਰ੍ਹਾਂ ਕਿਰਪਾ ਰੱਖਿਓ, ਤੁਹਾਡਾ ਜਸ ਸੁਣਦੇ ਰਹੀਏ, ਗਾਉਂਦੇ ਰਹੀਏ, ਸਤਸੰਗ ਵਿੱਚ ਬੈਠ ਕੇ ਸਤਸੰਗ ਦੀਆਂ ਘੜੀਆਂ ਮਾਣਦੇ ਰਹੀਏ। ਇੱਕ ਜੈਕਾਰਾ ਲਾਈਏ ਜੀ ਤੇ ਧੰਨਵਾਦ ਕਰੀਏ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ।
ਚੱਕੀਆਂ ਬਾਜਾਂ ਵਾਲਿਓ
ਸਤਿਗੁਰੂ ਰੱਖ ਲਓ ਨਿਤ ਬਾਣੇ ਦੀ ਲਾਜ।
ਚੰਗਾ ਗੁਟਕਾ ਸ਼ਹੀਦ ਸਿੰਘਾਂ
ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਥੇ ਵਿੱਚ ਸਾਥ ਨਿਭਾ ਰਹੇ ਸਨ ਢਾਡੀ ਦਿਲਬਾਗ ਸਿੰਘ ਸਿੱਧੂ ਨਗਰ ਚਵਿੰਡਾ ਲੁਧਿਆਣੇ ਤੋਂ, ਢਾਡੀ ਵਰਿੰਦਰ ਸਿੰਘ ਕਲੇਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ, ਸਰੰਗੀ ਮਾਸਟਰ ਸਰਦਾਰ ਬਹਾਦਰ ਸਿੰਘ ਭੌਰੀਆ ਨਗਰ ਤਸਿੰਬਲੀ ਨੇੜੇ ਪੰਜੋਖੜਾ ਸਾਹਿਬ ਅੰਬਾਲੇ ਤੋਂ ਤੇ ਦਾਸ ਗਰਜਾ ਸਿੰਘ ਮਾਣਕਪੁਰ ਸ਼ਰੀਫ। ਬੋਲਦਿਆਂ ਕੋਲ ਇੱਕ ਦੀਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਜੀ। ਅਗਲਾ ਪ੍ਰੋਗਰਾਮ ਬੜੇ ਹੀ ਪ੍ਰੇਮ ਵਾਲੇ, ਪਿਆਰ ਵਾਲੇ ਸਟੇਜ ਸੈਕਟਰੀ ਸਾਹਿਬ ਆਪ ਜੀਆਂ ਨੂੰ ਸਰਵਣ ਕਰਵਾਉਣਗੇ। ਗੱਜ ਵੱਜ ਕੇ ਫਤਿਹ ਦਾ ਸਿਮਰਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।